ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਕਰੇਲੇ। ਕਰੇਲੇ ਆਪਾਂ ਭਰ ਕੇ ਬਣਾਵਾਂਗੇ। ਕਰੇਲੇ ਨੂੰ ਆਪਾਂ ਇੱਕ ਨਵੇਂ ਤਰੀਕੇ ਨਾਲ ਬਣਾਵਾਂਗੇ। ਪਾਣੀ ਦੇ ਵਿੱਚ ਪਹਿਲਾਂ ਆਪਾਂ ਇਹਨਾਂ ਨੂੰ ਉਬਾਲ ਕੇ ਫਿਰ ਬਣਾਵਾਂਗੇ। ਤੇ ਇੱਥੇ ਮੈਂ ਕਰੇਲੇ ਲਏ ਆ, 1 ਕਿਲੋ ਆਪਾਂ ਨੇ ਕਰੇਲੇ ਲਏ ਆ ਤੇ ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਤੇ ਇਸ ਤਰੀਕੇ ਨਾਲ ਹੁਣ ਆਪਾਂ ਛਿੱਲ ਲਵਾਂਗੇ, ਥੋੜਾ ਥੋੜਾ ਹੀ ਛਿੱਲਾਂਗੇ, ਜ਼ਿਆਦਾ ਨਹੀਂ ਆਪਾਂ ਛਿਲਕ ਤਾਰਾਂਗੇ। ਸਾਰੇ ਹੀ ਕਰੇਲਿਆਂ ਨੂੰ ਇਸ ਤਰ੍ਹਾਂ ਆਪਾਂ ਥੋੜਾ ਥੋੜਾ ਛਿੱਲ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਆਪਾਂ ਨੇ ਸਾਰੇ ਕਰੇਲਿਆਂ ਨੂੰ ਛਿੱਲ ਕੇ ਤਿਆਰ ਕਰ ਲਿਆ ਤੇ ਇੱਕ ਵਾਰ ਇਹਨਾਂ ਨੂੰ ਆਪਾਂ ਨੇ ਦੁਬਾਰਾ ਚੰਗੀ ਤਰ੍ਹਾਂ ਧੋ ਲਿਆ ਏ। ਪਿਆਜ਼ ਲਏ ਆ ਮੈਂ, ਅੱਧਾ ਕਿਲੋ ਮੈਂ ਪਿਆਜ਼ ਲਿਆ ਇੱਥੇ, ਪਾਈਆ ਆਪਾਂ ਨੇ ਲਿਆ ਟਮਾਟਰ। ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਅੱਜ ਰੈਸਪੀ ਨੂੰ ਬਣਾ ਕੇ ਤਿਆਰ ਕਰਾਂਗੇ। ਕੁੱਕਰ ਲਿਆ ਆਪਾਂ ਨੇ ਤੇ ਕੁੱਕਰ ਦੇ ਵਿੱਚ ਪਾ ਲਵਾਂਗੇ ਆਪਾਂ ਪਾਣੀ। ਪਾਣੀ ਨੂੰ ਥੋੜਾ ਜਿਹਾ ਗਰਮ ਕਰ ਲਵਾਂਗੇ। ਜਿਹੜੇ ਕਰੇਲਿਆਂ ਨੂੰ ਆਪਾਂ ਨੇ ਛਿੱਲ ਕੇ ਤਿਆਰ ਕਰਿਆ ਸੀਗਾ, ਉਹਨਾਂ ਨੂੰ ਹੁਣ ਆਪਾਂ ਪਾ ਦੇਵਾਂਗੇ ਕੁੱਕਰ ਦੇ ਵਿੱਚ। ਐਦਾਂ ਹੀ ਆਪਾਂ ਬਿਨਾਂ ਬੀਜ ਕੱਢੇ ਤੋਂ ਕੁੱਕਰ ਦੇ ਵਿੱਚ ਇਹਨਾਂ ਨੂੰ ਇੱਕ ਸੀਟੀ ਲਗਵਾਉਣੀ ਆ। ਕੁੱਕਰ ਦੇ ਵਿੱਚ ਆਪਾਂ ਨੇ ਸਾਰੇ ਕਰੇਲਿਆਂ ਨੂੰ ਪਾ ਲਿਆ ਹੈ ਤੇ ਹੁਣ ਇਹਦਾ ਲਾ ਲਵਾਂਗੇ ਆਪਾਂ ਢੱਕਣ। ਢੱਕਣ ਲਾ ਕੇ ਆਪਾਂ ਸਿਰਫ ਇੱਕ ਸੀਟੀ ਹੀ ਲਗਵਾਉਣੀ ਹੈ, ਸਿਰਫ ਇੱਕ ਸੀਟੀ ਹੀ ਲਗਵਾਵਾਂਗੇ। ਇੱਕ ਸੀਟੀ ਲਗਵਾਉਣ ਤੋਂ ਬਾਅਦ ਕੁੱਕਰ ਆਪਾਂ ਨੇ ਬੰਦ ਕਰ ਦਿੱਤਾ ਹੈ। ਤੇਲ ਦੇ ਗਰਮ ਹੋਣ ਤੋਂ ਬਾਅਦ ਇੱਕ ਚਮਚ ਆਪਾਂ ਨੇ ਜੀਰਾ ਪਾਇਆ ਇਹਦੇ ਵਿੱਚ, ਗਰਮ ਤੇਲ ਦੇ ਵਿੱਚ। ਇਸ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਕੇ ਆਪਾਂ ਨੇ ਪਿਆਜ਼ ਲਏ ਆ ਤੇ ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਤੇਲ ਦੇ ਵਿੱਚ ਪਿਆਜ਼ਾਂ ਨੂੰ। ਹਰੀਆਂ ਮਿਰਚਾਂ ਤੇ ਲਸਣ ਤੇ ਅੱਧਾ ਚਮਚ ਲਵਾਂਗੇ ਆਪਾਂ ਨਮਕ ਦਾ, ਲਵਾਂਗੇ ਆਪਾਂ।
ਇੱਕ ਸੀਟੀ ਲਗਵਾ ਲਈ ਹੈ ਆਪਾਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਥੋੜ੍ਹਾ ਜਿਹਾ ਠੰਡੇ ਕਰ ਲਵਾਂਗੇ ਇੱਕ ਪਲੇਟ ਦੇ ਵਿੱਚ। ਕਰੇਲਿਆਂ ਨੂੰ ਸਾਰਿਆਂ ਨੂੰ ਆਪਾਂ ਨੇ ਇਹਨਾਂ ਦੇ ਬੀਜ ਅਲੱਗ ਕਰ ਲਏ। ਨਰਮ ਬੀਜ ਨੇ ਉਹਨਾਂ ਨੂੰ ਇਹ ਆਪਾਂ ਮਸਾਲੇ ਦੇ ਵਿੱਚ ਹੀ ਕੁੱਟ ਲਵਾਂਗੇ। ਇਸ ਤਰ੍ਹਾਂ ਆਪਾਂ ਨੇ ਕੁੱਟ ਲਿਆ ਹੈ ਕਰੇਲੇ ਦੇ ਬੀਜਾਂ ਨੂੰ ਤੇ ਤੜਕੇ ਦੇ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਵਾਂਗੇ। ਵਿੱਚ ਪਾ ਦੇਵਾਂਗੇ ਇਸ ਤਰ੍ਹਾਂ ਆਪਾਂ ਨੇ ਬਰੀਕ ਕੱਟੇ ਹੋਏ ਟਮਾਟਰ, ਪਹਿਲਾਂ ਵੀ ਪਾਤਾ ਸੀਗਾ, ਤੇ ਅੱਧਾ ਚਮਚ ਨਮਕ ਹੋਰ ਪਾਵਾਂਗੇ ਆਪਾਂ। ਲਿਆ ਆਪਾਂ ਨੇ ਗਰਮ ਮਸਾਲਾ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਹੀ ਆਪਾਂ ਨੇ ਲਿਆ ਲਾਲ ਮਿਰਚ, 1 ਕਿਲੋ ਕਰੇਲਿਆਂ ਵਾਸਤੇ ਆਪਾਂ ਨੇ ਮਸਾਲਾ ਤਿਆਰ ਕੀਤਾ ਹੈ। ਥੋੜ੍ਹੀ ਜਿਹੀ ਆਪਾਂ ਮੇਥੀ ਪਾਵਾਂਗੇ। ਮਸਾਲਾ ਸਾਰਾ ਆਪਾਂ ਨੇ ਤਿਆਰ ਕਰ ਲਿਆ ਹੈ। ਮਸਾਲੇ ਨੂੰ ਤਿਆਰ ਕਰਕੇ ਆਪਾਂ ਠੰਡਾ ਕਰਨ ਵਾਸਤੇ ਰੱਖ ਦੇਵਾਂਗੇ ਤੇ ਹੁਣ ਆਪਾਂ ਤੇਲ ਦੇ ਵਿੱਚ ਕਰੇਲਿਆਂ ਨੂੰ ਫਰਾਈ ਕਰਾਂਗੇ। ਜਿਹੜਾ ਕਿ ਆਪਾਂ ਨੇ ਕੁੱਕਰ ਦੇ ਵਿੱਚ ਇਹਨਾਂ ਨੂੰ ਇੱਕ ਸੀਟੀ ਲਗਵਾਈ ਆ, ਉਹਦੇ ਨਾਲ ਇਹ ਪੱਕ ਗਏ ਨੇ ਤੇ ਤੁਹਾਨੂੰ ਕੁਝ ਕੁ ਸਮਾਂ ਲੱਗੇਗਾ। ਥੋੜ੍ਹੇ ਸਮੇਂ ਦੇ ਵਿੱਚ ਹੀ ਆਪਾਂ ਨੇ ਇਹਨਾਂ ਨੂੰ ਫਰਾਈ ਕਰਨਾ ਤੇ ਜ਼ਿਆਦਾ ਫਰਾਈ ਨਹੀਂ ਕਰਨਾ ਹੁਣ, ਕਿਉਂਕਿ ਕਰੇਲੇ ਆਪਣੇ ਬਿਲਕੁਲ ਪੱਕ ਚੁੱਕੇ ਨੇ। ਬਸ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਇਹਨਾਂ ਨੂੰ।
ਕਰੇਲੇ ਆਪਾਂ ਨੇ ਬਣਾ ਕੇ ਤਿਆਰ ਕਰ ਲਏ। ਇਸ ਤਰ੍ਹਾਂ ਆਪਾਂ ਨੇ ਕਰੇਲਿਆਂ ਨੂੰ ਭਰ ਲਿਆ ਏ। ਬਹੁਤ ਹੀ ਆਸਾਨ ਤਰੀਕੇ ਨਾਲ ਤੇ ਘੱਟ ਸਮੇਂ ਦੇ ਵਿੱਚ ਆਪਾਂ ਨੇ ਅੱਜ ਕਰੇਲੇ ਬਣਾ ਕੇ ਤਿਆਰ ਕੀਤੇ ਨੇ। ਕੁੱਕਰ ਦੇ ਵਿੱਚ ਜਿਹੜੀ ਕਿ ਆਪਾਂ ਨੇ ਇੱਕ ਸੀਟੀ ਲਵਾਈ ਆ ਪਾਣੀ ਪਾ ਕੇ ਕਰੇਲਿਆਂ ਨੂੰ, ਉਹਦੇ ਨਾਲ ਆਪਣੀ ਜਿਹੜੇ ਕਰੇਲੇ ਨੇ ਇਹਨਾਂ ਦੀ ਗਰਮੈਸ਼ ਆ ਜਿਹੜੀ ਉਹ ਨਿਕਲ ਗਈ ਆ, ਇਹਨਾਂ ਦੇ ਵਿੱਚ ਕੜੱਤਣ ਨਹੀਂ ਰਹਿੰਦੀ ਤੇ ਆਪਣੇ ਕਰੇਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਸਾਡੀ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਰੈਸਪੀਆਂ ਦੇਖਣ ਵਾਸਤੇ।